ਉਹਦੇ ਉੱਤੇ ਬਿਲਕੁਲ ਫੋਕਸ ਕਰ।
ਉਹ ਤਾਂ ਤੁਹਾਡੇ ਸਾਈਡ ਤੇ ਹੋ ਜਾਊਗਾ ਤੇ ਕਰਾਂਗੇ ਤਾਂ ਖੁੱਲੇ ਚ ਤੁਹਾਨੂੰ ਸਾਰਿਆਂ ਨੂੰ ਪਤਾ ਹੋਊ।
थोड़ा खुले में थोड़ा खुले में।
ਬੁਲਾ ਲਓ ਸਾਰੇ ਬੰਦੇ ਨੂੰ ਇੱਕ ਵਾਰੀ ਜੀ, ਇੱਕ ਜਗ੍ਹਾ ਹੋ ਜਾਣਗੇ ਸਾਰੇ।
पाउडर पाउडर भी काम नहीं करेगा उसमें?
ਉਹਦੇ ਵਿੱਚ ਸੀ ਓ ਟੂ ਨੇ ਇਹੀ ਕੰਮ ਕਰਨਾ। ਪਾਊਡਰ ਵਾਲਾ ਉਹੀ ਕਹਿਣਾ ਮੈਂ ਤੁਹਾਨੂੰ, ਸੀ ਓ ਟੂ ਦੇ ਪਾਊਡਰ ਵਾਲਾ ਇਹ ਦੋਨੇ ਕੰਮ
पाउडर भी काम करेगा, दोनों पाउडर सी ओ टू दोनों। Water water base water base normal.
water ਵੀ
Water base ਤਾਂ ਵੈਸੇ ਹੀ ਤੁਸੀਂ ਇਲੈਕਟ੍ਰਿਕ ਬਣਾਉਂਦੇ ਤੁਹਾਨੂੰ ਵੈਸੇ ਹੀ ਪਾਊਡਰ ਹਾਂ ਇਲੈਕਟ੍ਰਿਕ ਦੇ ਨਾਰਮਲ ਯੂਜ਼ ਕਰਦੇ ਤਾਂ ਤੁਹਾਨੂੰ ਪਾਊਡਰ ਲੱਗਣ ਦਾ ਖਤਰਾ।
बारदाने की आग देखो, मतलब कैसे बुझाने के बाद भी उसके बाद बार बार गंदी रहेगी है। एक बार बारदाने में लगे तो बड़ा बुरा है।
ਪਾਣੀ ਆਪਾਂ ਇਲੈਕਟ੍ਰਿਕ ਤੇ ਜਾਂ ਪਾਣੀ ਨਾਲ ਯੂਜ਼ ਕਰਦੇ ਹਾਂ, ਤੁਹਾਨੂੰ ਵੈਸੇ ਵੀ ਕਰੰਟ ਲੱਗਣ ਦਾ ਹੀ ਖਤਰਾ।
ਬਿਲਕੁਲ, ਉਹਨੇ ਬੈਕ ਮਾਰਨੀ। ਅੱਜ ਕੱਲ੍ਹ ਇਨਵੇਟਰ ਤਾਂ ਆਪਣੇ ਹਰੇਕ ਘਰ 'ਚ ਆ ਜਾਂ ਹਰ ਜਗ੍ਹਾ ਇਨਵੇਟਰ ਆ। ਜਦੋਂ ਤੁਸੀਂ ਪਾਣੀ ਯੂਜ਼ ਕਰੋਗੇ, ਸਭ ਤੋਂ ਪਹਿਲਾਂ ਇਹ ਨਿਗਾਹ ਰੱਖਣਾ ਵੀ ਆਪਣਾ ਇਨਵੇਟਰ ਹੈਗਾ ਕਿ ਨਹੀਂ ਹੈਗਾ।
ਹਟ ਜਾਣਾ।
ਬਾਕੀ ਲਾਈਟ ਆਪਾਂ ਕੱਟ ਦਿੰਦੇ ਹਾਂ, ਇਨਵੇਟਰ ਦੀ ਲਾਈਟ ਚੱਲਦੀ ਰਹਿ ਜਾਂਦੀ ਆ। ਤੇ ਉਹ ਇਨਵੇਟਰ ਨਾਲ ਤੁਸੀਂ ਪਾਣੀ ਮਾਰਦੇ ਆ ਜਾਂ ਕੁਝ ਵੀ ਮਾਰਦੇ ਤਾਂ ਬੈਕ ਮਾਰਦਾ ਆਪਾਂ ਨੂੰ।
ठीक है, जब तक धुआं हटे ना तब तक मारते रहना इस पे।
ਨਹੀਂ, ਧੂੰਆਂ ਜਿਹੜਾ ਧੂੰਆਂ ਹੈ, ਜਿਵੇਂ ਹੁਣ ਇਹ ਬੋਰੀ ਹੈ, ਇਹਨੂੰ ਤੁਸੀਂ ਜਿਵੇਂ ਜਿਵੇਂ ਪਾਣੀ ਮਾਰੋਗੇ ਜਾਂ ਕੁਛ ਕਰੋਗੇ ਤਾਂ ਉਹਨੇ ਧੁਖਣਾ ਅੱਗ ਨੇ। ਉਹਦਾ ਮੇਨ ਹੁੰਦਾ ਵੀ ਉਹਨੂੰ ਆਪਾਂ ਫਿਰ ਹਟਾਈਏ, ਉੱਪਰੋਂ ਹਟਾ ਕੇ ਫਿਰ ਪਾਣੀ ਮਾਰੀਏ, ਫਿਰ ਉਹ ਅੱਗ ਪਿੱਛੇ ਹੋਏਗੀ।
ਚੱਲ ਪਈ। ਜਿਹੜੀ ਚੀਜ਼ ਤੁਸੀਂ ਦੇਖੋਗੇ, ਹਵਾ ਦੇਖੋ, ਹਵਾ ਵੱਲ ਨਹੀਂ ਕਦੇ ਵੀ ਤੁਸੀਂ ਉਹਦਾ।
ਆਪਾਂ ਜਦੋਂ ਵੀ ਉਹਨੂੰ ਅੱਗ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨੀ ਤਾਂ ਹਵਾ ਦੇ ਰੁੱਖ ਤੋਂ ਦੂਜੇ ਪਾਸੇ ਰੁਕਣਾ। ਜੇ ਤੁਸੀਂ ਹਵਾ ਦੇ ਅਗਲੇ ਪਾਸੇ ਹੋਵੋਗੇ ਤਾਂ ਉਹ ਅੱਗ ਤੁਹਾਨੂੰ ਆਪਣੀ ਲਪੇਟ 'ਚ ਲੈ ਲੂਗੀ।
ਹਵਾ ਜਿੱਧਰ ਨੂੰ ਮਰਜ਼ੀ ਘੁੰਮ ਜੇ ਤੁਸੀਂ, ਪਰ ਉਹਦੇ ਆਪੋਜ਼ਿਟ ਹੋ ਜਾਣਾ।
ਤੁਸੀਂ ਦਿਖਾਓ। ਦੇਖੋ, ਇਹ ਇਹ ਜਿਹੜੀ ਅੱਗ ਸੀ, ਇਹ ਨਾਰਮਲ ਅੱਗ ਆ, ਜਿਵੇਂ ਆਪਾਂ ਕਹਿ ਲਈਏ ਕੱਪੜੇ ਦੀ, ਲੱਕੜ ਦੀ ਜਾਂ ਇੱਦਾਂ ਦਾ ਜਿਹੜਾ ਸੁੱਕਾ ਸਮਾਨ ਆ ਜਿਹਨੂੰ ਅੱਗ ਲੱਗੀ। ਜਿਹੜੀ ਅੱਗ ਆਪਣੇ ਤਾਰਾਂ ਨੂੰ ਲੱਗ ਗਈ ਜਾਂ ਕੰਪਿਊਟਰ ਨੂੰ ਲੱਗੀ ਆ ਜਾਂ ਆਪਣੇ ਕਿਸੇ ਗੈਸ ਨੂੰ ਲੱਗੀ ਆ, ਲਿਕੁਇਡ ਦੇ ਉੱਤੇ ਆਪਾਂ ਉਹੀ ਸੀ ਓ ਟੂ ਯੂਜ਼ ਕਰਦੇ ਆ। ਜਿਵੇਂ ਪੈਟਰੋਲ ਦੀ ਅੱਗ ਆ ਜਾਂ ਡੀਜ਼ਲ ਦੀ ਅੱਗ ਆ, ਉਹਨਾਂ ਦੇ ਇਹ ਸਿਲੰਡਰ ਅਸੀਂ ਯੂਜ਼ ਨਹੀਂ ਕਰ ਸਕਦੇ, ਉਹਨਾਂ ਦੇ ਸੀ ਓ ਟੂ ਯੂਜ਼ ਹੋਊਗਾ। ਜੇ ਅਸੀਂ ਪਾਣੀ ਮਾਰਾਂਗੇ ਤੇਲ ਦੀ ਅੱਗ ਤੇ, ਪਾਣੀ ਆ ਜਿਹੜਾ ਉਹ ਹਲਕਾ ਹੁੰਦਾ, ਉਹਨੇ ਨੀਚੇ ਬੈਠ ਜਾਣਾ, ਅੱਗ ਨੂੰ ਹੋਰ ਫੈਲਾ ਦੇਣਾ ਉਹਨੇ। ਉਹ ਇਹ ਸਿਲੰਡਰ ਨਾਲ ਨਹੀਂ ਕੰਟਰੋਲ ਹੋ ਸਕਦੀ। ਆਹ ਸੀ ਓ ਟੂ ਆ, ਇਹ ਸਿਲੰਡਰ ਦੇ ਨਾਲ ਅਸੀਂ ਉਸ ਅੱਗ ਨੂੰ ਕੰਟਰੋਲ ਕਰ ਸਕਦੇ ਹਾਂ। ਜੇ ਹੋਰ ਕੋਈ ਹੈ ਸਵਾਲ ਤਾਂ ਭੱਜ ਲੈਂਦੇ ਆ ਤਾਂ ਉਹ ਅੱਗ ਵੱਡੀ ਅੱਗ ਦਾ ਰੂਪ ਲੈਂਦੀ ਹੈ। ਅੱਗ ਨੂੰ ਦੇਖ ਕੇ ਘਬਰਾਉਣਾ ਨਹੀਂ। ਤੁਹਾਡੇ ਕੋਲ ਜਿੰਨੇ ਐਕਸਟਿੰਗੁਇਸ਼ਰ ਲੱਗੇ ਹੋਏ ਨੇ, ਤੁਸੀਂ ਉਹਨਾਂ ਦੀ ਵਰਤੋਂ ਨਾਲੋਂ ਛੋਟੀ ਅੱਗ ਨੂੰ ਰੋਕ ਸਕਦੇ ਹੋ।
ਇਹ ਜਿਹੜੇ ਸਿਲੰਡਰ ਨੇ, ਇਹ ਸਿਰਫ ਸ਼ੁਰੂਆਤੀ ਅੱਗ ਹੈ, ਜਿਹੜੀ ਛੋਟੀ ਅੱਗ ਆ, ਉਹਨੂੰ ਤੁਸੀਂ ਇਹਨਾਂ ਨਾਲ ਕੰਟਰੋਲ ਕਰਨਾ। ਇੱਕ ਬੰਦਾ ਰੋਕ ਰਿਹਾ, ਦੂਜੇ ਬੰਦੇ ਨੇ ਫਾਇਰ ਟੈਂਡਰ ਨੂੰ ਕਾਲ ਕਰਨੀ ਹੈ, ਤਾਂ ਕਿ ਜਿਹੜੀ ਫਾਇਰ ਟੀਮ ਆ ਉਹ ਮੌਕੇ ਤੇ ਪਹੁੰਚ ਕੇ ਤੁਹਾਡੇ ਨਾਲ ਤੁਹਾਡੀ ਮਦਦ ਕਰ ਸਕੇ। ਹੜਕੰਪ ਨਹੀਂ ਮਚਾਉਣਾ ਵੀ ਹਾਂ ਅੱਗ ਲੱਗ ਗਈ ਆਪਾਂ ਭੱਜਣਾ ਹੀ ਆ, ਆਪਾਂ ਕੋਈ ਬਚਾਅ ਦਾ ਕੰਮ ਨਹੀਂ ਕਰਨਾ। ਸਭ ਤੋਂ ਪਹਿਲਾਂ ਆਪਣੀ ਜਾਨ ਦੇਖਣਾ ਵੀ ਕਿਵੇਂ ਸੇਫ ਆ, ਉਸ ਤੋਂ ਬਾਅਦ ਜਿਹੜੀ ਅੱਗ ਲੱਗੀ ਆ ਉਹਨੂੰ ਆਪਾਂ ਕੰਟਰੋਲ ਕਰਨ ਬਾਰੇ ਸੋਚਣਾ, ਫਾਇਰ ਟੈਂਡਰ ਨੂੰ ਕਾਲ ਕਰਨੀ ਆ। ਹੁਣ ਇਹ ਸਿਲੰਡਰ ਬਾਰੇ ਤੁਹਾਨੂੰ ਹੈ ਕਿਸੇ ਨੂੰ ਪਤਾ ਵੀ ਇਹ ਕਿਵੇਂ ਚੱਲਦਾ?
ये तो वाटर बेस्ड है।
ਹਾਂਜੀ ਹਾਂਜੀ ਕੋਈ ਨਹੀਂ, ਇਹਨੂੰ ਪਹਿਲਾਂ ਖੋਲ ਕੇ ਦੱਸ ਇਹਨਾਂ ਨੂੰ ਖੋਲਣਾ ਕਿਵੇਂ ਆ।
ਸਭ ਤੋਂ ਪਹਿਲਾਂ ਤਾਂ ਇਹਦੀ ਸੀਲ ਤੋੜਨੀ ਆਪਾਂ ਨੇ। ਸੀਲ ਤੋੜ ਕੇ ਪਿੰਨ ਕੱਢਣਾ ਇੱਧਰੋਂ।
ਠੀਕ ਹੈ ਜੀ, ਫਿਰ ਉਸ ਨੂੰ ਚਲਾਉਣਾ ਇਹਨਾਂ 'ਚ ਹੈ ਨਹੀਂ।
ਇਹਨਾਂ 'ਚ ਹੈ ਨਹੀਂ ਜੀ।
ਹਾਂਜੀ,
ਇਸ ਤੋਂ ਬਾਅਦ ਅੱਗ ਵਾਲੀ ਜਗ੍ਹਾ ਤੇ
उसको निकाल दो।
ਆਹ ਦੇਖੋ, ਆਹ ਜਿਹੜੀ ਆਹ ਜਿਹੜੀ ਸੀਲ ਲੱਗੀ ਹੋਈ ਆ, ਸੀਲ ਹੈ, ਇਹਨੂੰ ਹਮੇਸ਼ਾ ਸਿਲੰਡਰ ਨੂੰ ਸੀਲ ਲੱਗੀ ਹੁੰਦੀ ਆ।
ਟਾਰਗੇਟ ਕਰਕੇ ਇਹਨੂੰ ਪ੍ਰੈਸ ਕਰਨੀ ਹੈ।
ਜਦੋਂ ਅਸੀਂ ਇਹਨੂੰ ਖਿੱਚਾਂਗੇ ਤਾਂ ਇਹਨੇ ਟੁੱਟਣਾ ਸੀਲ ਨੇ। ਇਹਨੂੰ ਜ਼ੋਰ ਨਾਲ ਖਿੱਚ ਕੇ ਇਹ ਸੀਲ ਨੇ ਟੁੱਟ ਜਾਣਾ। ਆਹ ਬਾਹਰ ਕੱਢਾਂਗੇ ਆਪਾਂ, ਫੇਰ ਇਹਨੇ ਪ੍ਰੈਸ ਹੋਣਾ। ਅੱਗ ਲੱਗਦੀ ਕਿਵੇਂ ਹੈ? ਆਪਾਂ ਇੱਥੇ ਖੜੇ ਆ, ਅੱਗ ਤਿੰਨ ਚੀਜ਼ਾਂ ਨਾਲ ਮਿਲ ਕੇ ਲੱਗਦੀ ਆ। ਸਭ ਤੋਂ ਪਹਿਲਾਂ ਇੰਧਨ। ਇੰਧਨ ਦੇ ਵਿੱਚ ਤੁਹਾਡੇ ਕੋਲ ਲੱਕੜੀ ਵੀ ਹੈ, ਬੋਰੀਆਂ ਵੀ ਨੇ। ਨੰਬਰ ਦੋ ਤੇ ਜਿਹੜੀ ਹਵਾ ਚੱਲਦੀ ਹੈ, ਇਹਦੇ 'ਚ ਆਕਸੀਜਨ ਹੈ। ਨੰਬਰ ਤਿੰਨ ਤੇ ਟੈਂਪਰੇਚਰ। ਜਦੋਂ ਇਹ ਤਿੰਨੇ ਚੀਜ਼ਾਂ ਇਕੱਠੀਆਂ ਹੁੰਦੀਆਂ ਨੇ ਤਾਂ ਅੱਗ ਲੱਗਦੀ ਹੈ। ਉਸ ਅੱਗ ਨੂੰ ਦੇਖ ਕੇ ਸਾਨੂੰ ਇਹ ਹੁੰਦਾ ਵੀ ਅੱਗ ਲੱਗੀ ਭੱਜ ਲਈਏ। ਭਗਦੜ ਨਹੀਂ ਮਚਾਉਣੀ ਕਦੇ ਵੀ ਅੱਗ ਨੂੰ ਦੇਖ ਕੇ। ਸਭ ਤੋਂ ਪਹਿਲਾਂ ਆਪਣੇ ਅਲਾਰਮ ਸਿਸਟਮ ਲੱਗਿਆ ਹੋਇਆ, ਉਹ ਅਲਾਰਮ ਵਜਾਓ ਵੀ ਜਿਹੜੇ ਲੋਕ ਅੰਦਰ ਨੇ ਉਹ ਆਪਣੀ ਸੇਫ ਸਾਈਡ ਹੋ ਜਾਣ। ਫਾਇਰ ਟੈਂਡਰ ਨੂੰ ਕਾਲ ਕਰੋ, ਅੰਦਰ ਦੱਸੋ ਜੇ ਕੋਈ ਅੰਦਰ ਜ਼ਿਆਦਾ ਬੰਦੇ ਨੇ ਉਹਨਾਂ ਨੂੰ ਬਚਾਅ ਵਾਸਤੇ ਆਪਣੇ ਵੱਲੋਂ ਆਪਾਂ ਕੀ ਕਰ ਸਕਦੇ ਹਾਂ, ਜੋ ਸੌਖਾ ਤਰੀਕਾ ਉਹ ਅਪਣਾਓ। ਠੀਕ ਹੈ ਜੀ। ਸਿਲੰਡਰਾਂ ਬਾਰੇ ਹੁਣ ਜੇ ਚਲਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਚੱਲਦੇ ਨੇ। ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਨੌਲੇਜ ਹੋਣੀ ਚਾਹੀਦੀ ਜਿੰਨੇ ਬੰਦੇ ਤੁਸੀਂ ਇੱਥੇ ਲੱਗੇ ਹੋਏ ਹੋ, ਕਿਉਂਕਿ ਇਹ ਨਹੀਂ ਹੈਗਾ ਵੀ ਮੈਂ ਚਲਾਉਣਾ ਸਿੱਖ ਲਿਆ ਤਾਂ ਇਹਦੀ ਡਿਊਟੀ ਹੋਣੀ, ਇਹਨੂੰ ਚਲਾਉਣਾ ਨਹੀਂ ਆਉਣਾ। ਜੇ ਸਾਨੂੰ ਸਾਰਿਆਂ ਨੂੰ ਪਤਾ ਹੋਊਗਾ ਤਾਂ ਹੀ ਅਸੀਂ ਇਹਨੂੰ ਕੰਟਰੋਲ ਕਰ ਸਕਦੇ ਹਾਂ। ਇੱਥੇ ਹੋਰ ਵੀ ਜਾ ਕੇ ਬੋਰੀ ਅੱਗ ਲਵਾਓ।
ਵੀਡੀਓ।
ਆ ਫੜਾਇਓ ਵੀਰੇ ਆ ਬੋਰੀ।